ਹਾਂਜੀ, ਬਲਿੰਗਟਨ 'ਚ ਜੇਲ੍ਹ ਪੁਲਿਸ 'ਚ ਭਰਤੀ ਸੀ।
ਜੀ।
ਹਾਂਜੀ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਉੱਥੇ?
ਉੱਥੇ ਕੋਈ ਛੇ ਮਹੀਨੇ ਹੋ ਗਏ ਸੀ। ਪਿਛਲੇ ਸਾਲ ਆਇਆ ਵੀ ਪੰਦਰਾਂ ਦਿਨ ਰਹਿ ਗਿਆ ਸਾਡੇ ਕੋਲ। ਹਾਂਜੀ।
ਡੈਥ ਦਾ ਕੀ ਕਾਰਨ ਸੀਗਾ?
ਹਾਂਜੀ।
ਡੈਥ ਦਾ ਕੀ ਕਾਰਨ ਸੀਗਾ?
ਡੈਥ ਦਾ ਕਹਿੰਦੇ ਵੀ ਐਕਸੀਡੈਂਟ ਹੋ ਗਿਆ, ਉੱਥੋਂ ਫੋਨ ਆਇਆ ਸੀ। ਪੁਲਿਸ ਮੁਲਾਜ਼ਮ ਦੱਸ ਕੇ ਗਏ ਸੀ ਜਿੱਥੇ ਪਹਿਲਾਂ ਰਹਿੰਦਾ ਸੀ ਉਹਨਾਂ ਨੂੰ।
ਜੀ।
ਹਾਂਜੀ।
ਨਿਊਜ਼ੀਲੈਂਡ ਕਿਹੜੀ ਸਿਟੀ 'ਚ ਰਹਿੰਦੇ ਸੀ?
ਬਲਿੰਗਟਨ ਰਹਿੰਦਾ, ਬਲਿੰਗਟਨ। ਹਾਂਜੀ।
ਡੈੱਡ ਬੋਡੀ ਕਿੱਦਣ ਪਹੁੰਚੀ ਸੀ?
ਡੈੱਡ ਬੋਡੀ ਰਾਤ ਪਹੁੰਚੀ ਸਾਡੇ ਕੋਲ, ਅੰਮ੍ਰਿਤਸਰ ਏਅਰਪੋਰਟ ਤੋਂ ਜਾ ਕੇ ਲੈ ਕੇ ਆਏ ਸੀ ਰਾਤੀ।
ਕੀ ਮੰਗ ਕਰਦੇ ਹੋ ਇੱਧਰ ਦੀ ਜਾਂ ਉੱਧਰ ਦੀ ਸਰਕਾਰ ਨੂੰ?
ਬਾਅਦ ਜੀ ਕੀ ਕਹਿਣਾ ਸੀ, ਆ ਗਿਆ ਸਾਡਾ ਪੁੱਤ ਵਾਪਸ ਆ ਗਿਆ। ਚਲੋ ਅਸੀਂ ਦਰਸ਼ਨ ਕਰ ਲਿਆ ਤਾਂ ਅੰਤਿਮ ਦਰਸ਼ਨ ਉਹਦੇ।
ਆ ਗਿਆ ਸੀ, ਵੇਖ ਲਿਆ।
ਬਾਕੀ ਸਾਡੇ ਕੋਲ ਕਹਿਣ ਵਾਸਤੇ ਬਚਿਆ ਕੁਛ ਨਹੀਂ।
ਕੋਈ ਨਹੀਂ ਬਚਿਆ।
ਨਹੀਂ, ਬੇਟਾ ਇੱਕ ਛੋਟਾ, ਉਹ ਕੈਨੇਡਾ ਵਾ।
ਬੇਟੀ ਵੀ ਹੈਗੀ?
ਬੇਟੀ ਚਾਰ ਸਾਲ ਦੀ ਉਹਦੀ।
ਉਹ ਬੇਟੀ ਚਾਰ ਸਾਲ।
ਹਾਂਜੀ ਹਾਂਜੀ, ਮੈਰਿਜ ਆ, ਮੇਰੀ ਧੀ ਆ ਆ ਮੇਰੀ ਧੀ ਹੀ, ਧੀ ਬਣਾ ਕੇ ਰੱਖੀ।
ਦੀ। ਰੱਬਾ, ਓ ਮੇਰੀ
ਪਤਾ ਨਹੀਂ ਧੀ ਕਹੇ ਏਡੀ ਵੱਡੀ ਸਜ਼ਾ ਦੇਤੀ ਰੱਬ ਨੇ।
ਉਹ ਸਾਨੂੰ ਸਜ਼ਾ ਮਿਲਿਆ।
ਉਹ ਮੇਰੀ ਇਹ ਧੀਏ, ਉਹ ਨਾ
ਕਿੱਦਾਂ ਦੇਖੀਏ?
ਓ ਮੇਰਾ ਗੁਰਚਰਨ ਸਿੰਘ, ਓ ਮੇਰਾ ਸੋਹਣਾ ਪੁੱਤ ਸੀ, ਓ ਮੇਰਾ ਸੋਹਣਾ ਗੁਰਚਰਨ, ਓ ਮੇਰਾ ਲੈਕ ਪੁੱਤ ਬੜਾ ਸੀ, ਓ ਮੇਰੇ ਆ ਪੁੱਤਾ ਓ।
ਬੇਟਾ, ਕੀ ਨਾਮ ਹੈ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਗੁਰ ਅਮ ਗੁਰਚਰਨਜੀਤ ਸਿੰਘ ਇਹ ਮੁੰਡੇ ਦਾ ਨਾਮ ਹੈ ਤੇ ਸਾਡੇ ਭਰਾ ਸਾਡੇ ਵੱਡੇ ਸੁੱਚਾ ਸਿੰਘ, ਉਹਨਾਂ ਦੇ ਬੇਟਾ ਹੈ। ਨਿਊਜ਼ੀਲੈਂਡ ਦੇ ਵਿੱਚ ਪਹਿਲੇ ਸਟੱਡੀ ਤੇ ਗਏ ਸੀ, ਸਟੱਡੀ ਉੱਥੇ ਪੜ੍ਹ ਕੇ ਉੱਥੇ ਨੂੰ ਵਧੀਆ ਆਪਣਾ ਜਿਹੜੀ ਆ ਜੌਬ ਜਿਹੜੀ ਆ ਉੱਥੇ ਦੀ ਨਿਊਜ਼ੀਲੈਂਡ ਪੁਲਿਸ ਦੇ ਵਿੱਚ, ਜੇਲ੍ਹ ਪੁਲਿਸ ਦੇ ਵਿੱਚ ਹੀ ਇਸ ਟਾਈਮ ਰਾਈਟ now. ਤੋਂ ਪਿਛਲੇ ਅ, ਕੁਝ ਦਿਨ ਪਹਿਲੇ ਜਿਹੜਾ ਛੱਬੀ ਮਾਰਚ ਨੂੰ ਜਿਹੜਾ ਕਿ ਇਹ ਖਬਰ ਆਉਂਦੀ ਹੈ ਕਿ ਐਕਸੀਡੈਂਟ ਹੋਇਆ, ਜਿਹਦੇ ਨਾਲ ਇਹਨਾਂ ਦੀ ਸਡਨਲੀ ਇਹਦੀ ਮੌਤ ਹੋ ਜਾਂਦੀ ਹੈ।
ਐਕਸੀਡੈਂਟ ਗੱਡੀ ਤੋਂ ਹੋਇਆ ਸੀਗਾ ਕਿ ਜਾਂ ਫਿਰ?
ਗੱਡੀ ਤੇ ਡਿਊਟੀ ਜਾ ਰਹੇ ਸੀ ਮੇਰੇ ਖਿਆਲ ਤੇ ਉਹ ਵਿੱਚ ਕਿਸੇ ਨਾਲ ਟਕਰਾ ਗਈ ਗੱਡੀ, ਹੈ ਨਾ। ਤੇ ਅੱਜ ਜਿਹੜੀ ਆ ਅ, ਰਾਤ ਜਿਹੜੀ ਆ ਲਾਸਟ ਨਾਈਟ ਜਿਹੜੀ ਆ ਦਸ ਵਜੇ ਅੰਮ੍ਰਿਤਸਰ ਏਅਰਪੋਰਟ ਤੇ ਡੈੱਡ ਬੋਡੀ ਪਹੁੰਚੀ ਹੈ। ਸੋ ਪਰਿਵਾਰ ਤੇ ਮਹਾਰਾਜ ਦੀ ਕਿਰਪਾ ਨਾਲ ਸਹੀ ਹੈ, ਬਹੁਤ ਵਧੀਆ ਵਾ।
ਕੀ ਮੰਗ ਆ ਪਰਿਵਾਰ ਦੀ, ਕੋਈ ਮੰਗ?
ਬਸ ਇਹੀ ਆ ਕਿ ਇਹ ਜਿਹੜੀ ਆ ਪਿੰਡ ਵਾਸਤੇ, ਪਰਿਵਾਰ ਵਾਸਤੇ, ਸਾਡੇ ਲਈ ਇਹ ਬੜੀ ਵੱਡਾ ਜਿਹੜਾ ਦੁਖਦਾਈ ਘਟਨਾ ਵਾ, ਜਿਹੜੀ ਕਿ ਨਾ ਭੁੱਲਣ ਵਾਲੀ ਹੈ, ਕਿਉਂਕਿ ਬਹੁਤ ਯੰਗ ਅਵਸਥਾ ਔਰ ਬਹੁਤ ਜਵਾਨ ਹੀ ਹੁੰਦਾ, ਸਾਢੇ ਛੇ ਫੁੱਟ ਤੋਂ ਵੱਧ ਹਾਈਟ ਹੀ ਉਹਦੀ ਹੈ। ਔਰ ਪਿੱਛੇ ਉਹਨਾਂ ਦੀ ਇੱਕ ਚਾਰ ਸਾਲ ਦੀ ਬੱਚੀ ਹੈ, ਮੈਰਿਡ ਹੀ ਹੈ ਨਾ। ਆਹ ਛੋਟੀ ਜਿਹੀ ਬੱਚੀ ਆ ਦੇਖੋ ਨਾ।
ਤੇ ਅਜੇ ਇਹਨੂੰ ਵਿਚਾਰੀ ਨੂੰ ਪਤਾ ਹੀ ਨਹੀਂ ਹੈ ਕੀ ਹੋ ਰਿਹਾ ਹਨਾ ਵੀ ਇਹ ਹਨਾ। ਇਹ ਬਹੁਤ ਵੱਡਾ ਦੁੱਖ ਹੈ ਸਾਡੇ ਨਗਰ ਵਾਸਤੇ ਹਨਾ। ਤੇ ਅਸੀਂ ਆਪਣੇ ਵੱਲੋਂ, ਆਪਣੀ ਪੰਚਾਇਤ ਵੱਲੋਂ, ਅਸੀਂ ਆਪਾਂ ਪਰਿਵਾਰ ਦੇ ਨਾਲ ਆ, ਉਦੋਂ ਤੋਂ ਨਾਲ ਦੁੱਖ ਦੇ ਵਿੱਚ ਅਸੀਂ ਹਾਂ, ਕਿਉਂਕਿ ਸਾਰਾ ਨਗਰ ਹੀ ਦੁੱਖ ਦੇ ਵਿੱਚ ਉਦੋਂ ਦਾ ਡੁੱਬਾ ਪਿਆ ਵਾ। ਸੋ ਅਸੀਂ ਇਹੀ ਕਿ ਇੱਦਾਂ ਦੀ ਘਟਨਾ ਕਿਸੇ ਵੀ ਪਰਿਵਾਰ ਨਾਲ, ਕਿਸੇ ਮਾਂ ਪਿਓ ਦੇ ਨਾਲ ਨਾ ਹੋਵੇ ਹਨਾ। ਇਹ ਬਹੁਤ ਵੱਡਾ ਦੁੱਖ ਹੈ।